ਆ ਗਏ।
ਦੇਖੋ, ਜਿਹੜੀ ਚੀਜ਼ ਆਪਣੇ ਅੱਜ ਸਾਹਮਣੇ, ਇਹਦਾ ਰਿਜ਼ਲਟ ਆਪਾਂ ਸੋਚਦੇ ਸੀ ਬਹੁਤ ਦੇਰ ਤੋਂ ਕਿ ਆਉਣਗੇ, ਉਹ ਆਏ ਹੈ। ਬਿਲਕੁਲ ਜਿਹੜਾ ਹੈਗਾ ਮਾਨਯੋਗ ਅਦਾਲਤਾਂ ਦੇ ਵਿੱਚ ਜੁਡੀਸ਼ੀਅਲ ਗੁੰਡੇ ਕਾਬਜ ਨੇ। ਇਹ ਗੱਲ ਜਿਹੜੀ ਹੈਗੀ ਅੱਜ ਤੋਂ ਬਾਅਦ ਪੰਜਾਬ ਦਾ ਬੰਦਾ ਤਾਂ ਕਹੇਗਾ, ਹਰ ਬੱਚਾ ਕਹੇਗਾ, ਜਿਹੜੀ ਜੁਡੀਸ਼ੀਅਲ ਗੁੰਡਾਗਰਦੀ ਜਿਹੜੀ ਹੈਗੀ ਹੈ ਮਾਨਯੋਗ ਅਦਾਲਤਾਂ, ਮੈਂ ਪਹਿਲੀ ਵਾਰੀ ਕਹਿ ਰਿਹਾ ਕਿਉਂਕਿ ਅਦਾਲਤਾਂ ਮਾਨਯੋਗ ਹੈ, ਪਰ ਇਹਨਾਂ ਸੀਟਾਂ ਤੇ ਕਾਬਜ ਜਿਹੜੇ ਲੋਕ ਹੈਗੇ ਆ ਉਹ ਬਿਲਕੁਲ ਗੁੰਡਾਗਰਦੀ ਤੇ ਉਤਰੇ ਹੋਏ ਆ। ਇਹਨਾਂ ਨੂੰ ਜੁਡੀਸ਼ੀਅਲ ਗੁੰਡਿਆਂ ਦਾ ਨਾਮ ਹੀ ਦਿੱਤਾ ਜਾ ਸਕਦਾ ਹੈ। ਆਉਣ ਵਾਲੇ ਸਮੇਂ ਵਿੱਚ ਜਿੰਨੀ ਵਾਰੀ ਮਰਜ਼ੀ ਇਹ ਕੰਟੈਂਪਟ ਵੀ ਪਾ ਲੈਣ, ਜੇਲ੍ਹ ਭੇਜ ਦੇਣ, ਅੰਦਰ ਬੈਠ ਕੇ ਵੀ, ਜਦੋਂ ਮੌਕਾ ਮਿਲੂਗਾ ਬਾਹਰ ਨਿਕਲ ਕੇ ਵੀ, ਜੁਡੀਸ਼ੀਅਲ ਗੁੰਡਾਗਰਦੀ ਮੁਰਦਾਬਾਦ ਹੀ ਕਹਾਂਗੇ।
ਤੁਸੀਂ ਆਪਣੀ ਟੀਮ ਨੂੰ ਕੀ ਸੁਝਾਅ ਦੇਣਾ ਚਾਹੋਗੇ? ਆਪਣੀ ਟੀਮ ਨੂੰ ਕੀ ਸੁਝਾਅ ਦਿਓਗੇ? ਬਾਅਦ ਦੇ ਵਿੱਚ ਤੁਸੀਂ ਅੰਦਰ ਹੋਗੇ, ਤੁਹਾਡੀ ਟੀਮ ਕਿਵੇਂ ਕੰਮ ਕਰੇ ਪਿੱਛੇ?
ਮੇਰੀ ਟੀਮ ਦੇ ਵਿੱਚ ਸਾਰੇ ਮੈਥੋਂ ਸਿਆਣੇ ਆ। ਮੇਰੀ ਟੀਮ ਵਿੱਚ ਮੇਰੀ ਟੀਮ ਨਹੀਂ, ਸਾਡੀ ਟੀਮ ਵਿੱਚ ਸਾਰੇ ਲੋਕ ਮੈਥੋਂ ਜ਼ਿਆਦਾ ਬੁੱਧੀਮਾਨ ਨੇ। ਮੈਨੂੰ ਕੋਈ ਸੁਜੈਸ਼ਨ ਦੇਣ ਦੀ ਲੋੜ ਨਹੀਂ ਹੈਗੀ ਕਿ ਉਹ ਕੀ ਕਰਨਗੇ। ਉਹ ਜੋ ਕਰਨਗੇ ਬਹੁਤ ਵਧੀਆ ਕਰਨਗੇ। ਸਾਰੇ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ, ਜਿਹੜੇ ਕਿ ਸਾਰੀ ਦੁਨੀਆ 'ਚ ਬੈਠੇ ਹੋਏ ਪੰਜਾਬੀ ਹੈ, ਉਹਨਾਂ ਨੂੰ ਹੁਣ ਵੇਖ ਲੈਣਾ ਚਾਹੀਦਾ ਹੈ ਕਿ ਇਹ ਕੀ ਹਾਲਾਤ ਸਾਡੇ ਬਣੇ ਹੋਏ ਆ। ਜਿਹੜਾ ਆਦਮੀ ਇੱਕ ਡਰੱਗ ਦੇ ਲਿਫਾਫਿਆਂ ਵਿੱਚ ਦੋ ਉੱਚ ਅਫਸਰਾਂ ਦੇ, ਡੀਜੀਪੀਆਂ ਦੇ, ਐਨਆਈਏ ਦੇ ਡੀਜੀਪੀ ਦਾ ਨਾਮ ਲੈ ਰਿਹਾ ਹੈ, ਜਿਹਦਾ ਕਿ ਨਾਮ ਸ਼ਰੇਆਮ ਹੈ, ਪਰ ਹੁਣ ਮੈਂ ਕਹਿੰਦਾ ਕਿ ਉਹ ਨਾਮ ਬਦਲ ਦਿੱਤੇ ਜਾਣਗੇ, ਉਹ ਰਿਪੋਰਟਾਂ ਜਿਹੜੀਆਂ ਮਿਟਾ ਦਿੱਤੀਆਂ ਜਾਣਗੀਆਂ, ਉਹ ਚੀਜ਼ਾਂ ਜਿਹੜੀਆਂ ਹੁਣ ਤੁਹਾਨੂੰ ਸ਼ਾਇਦ ਵੇਖਣ ਨੂੰ ਨਾ ਮਿਲਣਗੀਆਂ। ਅਸੀਂ ਇਸ 15 ਦੀ ਸੀ, ਤਰੀਕ ਨੂੰ ਰਿਪੋਰਟਾਂ ਦੇਖੋਗੇ ਤਾਂ ਉਹਨਾਂ 'ਚ ਦੋ ਨਾਮ ਮਿਲ, ਹੁਣ ਦੋ ਨਾਮ ਉਹ ਸ਼ਾਇਦ ਨਹੀਂ ਮਿਲਣਗੇ, ਕਿਉਂਕਿ ਰਿਪੋਰਟਾਂ ਨਾਲ ਬਹੁਤ ਕੁਝ ਹੋ ਜਾਂਦਾ ਹੈ।
ਪ੍ਰਦੀਪ ਜੀ।
ਰਿਪੋਰਟਾਂ ਸਾੜ ਦਿੱਤੀਆਂ ਜਾਂਦੀਆਂ, ਰਿਪੋਰਟਾਂ ਬਦਲ ਦਿੱਤੀਆਂ ਜਾਂਦੀਆਂ, ਪਰ ਇਹ ਜੋ ਕਿਹਾ ਗਿਆ ਉਹ ਪੱਥਰ ਤੇ ਲਕੀਰ ਹੈਗੀ। ਜਿੰਨਾ ਚਿਰ ਇਹ ਲੋਕ ਜਿਹੜੇ ਪੰਜਾਬ ਦੀ ਜਵਾਨੀ ਦਾ ਜਿਨ੍ਹਾਂ ਨੇ ਘਾਣ ਕੀਤਾ ਹੈ, ਜਿਨ੍ਹਾਂ ਨੇ ਇੱਕ ਪੂਰੀ ਦੀ ਪੂਰੀ ਸਾਡੀ ਜਨਰੇਸ਼ਨ ਖਾ ਲਈ ਹੈ, ਜਿਹੜੇ ਇਹੋ ਜਿਹੀਆਂ ਸੀਟਾਂ ਤੇ ਬੈਠੇ ਰਹੇ ਹੈ, ਜਿਹੜੇ ਕਿ ਦੂਜਿਆਂ ਨੂੰ ਕਹਿੰਦੇ ਰਹੇ ਕਿ ਟੇਂਟਡ ਲੋਕ ਨੇ, ਇਹ ਇਹਨਾਂ ਦੇ ਉੱਪਰ ਜਿਹੜੇ ਹੈਗੇ ਆ ਆਪਣੀ ਹਕੂਮਤ ਕਰਦੇ ਰਹੇ ਆ, ਉਹ ਖੁਦ ਡਰੱਗ ਦੇ ਸਮਗਲਰ ਨਿਕਲੇ। ਉਹ ਪੰਜਾਬੀਓ, ਦੇਖ ਲਓ ਕੀ ਬਣ ਗਿਆ ਇਹ। ਜਿਹੜੇ ਲੋਕਾਂ ਨੇ ਤੁਹਾਡੀ ਰਾਖੀ ਕਰਨੀ ਸੀ, ਜਿਹੜੀ ਵਾੜ ਨੇ ਤੁਹਾਨੂੰ ਬਚਾਉਣਾ ਸੀਗਾ, ਉਹ ਵਾੜ ਹੀ ਤੁਹਾਨੂੰ ਖਾ ਗਈ। ਔਰ ਅੱਜ ਵੀ ਜਿਹੜੀ ਉਹ ਵਾੜ ਹੈ ਉਹਨੂੰ ਬਚਾਉਣ ਵਾਸਤੇ ਹਾਈ ਕੋਰਟ, ਸੁਪਰੀਮ ਕੋਰਟ ਦੇ ਜੁਡੀਸ਼ੀਅਲ ਗੁੰਡੇ ਨਾਲ ਰਲੇ ਹੋਏ ਆ। ਅੱਜ ਜਿਹੜਾ ਵੀ ਹਾਲਾਤ ਅੱਜ ਬਣਦੇ ਜਾ ਰਹੇ ਆ, ਇਹ ਸਾਰੇ ਦੇ ਸਾਰੇ ਜ਼ਿੰਮੇਵਾਰ ਆਉਣ ਵਾਲੇ ਸਮੇਂ ਵਿੱਚ ਮੈਂ ਲਏ ਸੀਗੇ ਦੋਨੋਂ, ਸੁਰੇਸ਼ ਅਰੋੜਾ, ਦਿਨਕਰ ਗੁਪਤਾ, ਜਸਟਿਸ ਸੂਰਿਆਕਾਂਤ ਜਿਹੜਾ ਕੋਰਟ ਦਾ ਜੱਜ ਹੈ, ਜਿਹਨੇ ਇਸ ਬਲੈਕਮੇਲਿੰਗ ਕਰਕੇ ਇਹ ਅੱਜ ਪਹੁੰਚਿਆ ਹੋਇਆ ਹੈ, ਚੀਫ ਜਸਟਿਸ ਬਣਨ ਦੇ ਸੁਪਨੇ ਹੈ। ਇਹ ਦੋ ਬੰਦੇ ਮਿਸਟਰ ਵਾਲੀਆ ਨਾ ਤਾਂ ਇਹ ਕਦੇ ਚੀਫ ਜਸਟਿਸ ਬਣੂਗਾ, ਰੱਬ ਨਹੀਂ ਬਣਾਊਗਾ ਇਹਨੂੰ, ਬਲਵਿੰਦਰ ਸਿੰਘ ਸੇਖੋਂ ਨਹੀਂ ਰੋਕੂਗਾ। ਔਰ ਸੂਰਿਆਕਾਂਤ, ਤੂੰ ਵੀ ਸੁਣ ਲਾ, ਸੂਰਿਆ ਦਾ ਇਹ ਕੱਟਦੀ ਹੈ ਤਾਂ ਬਾਕੀ ਕੀ ਬਚਦਾ? ਤੁਸੀਂ ਉਹ ਲੋਕ ਹੈਗੇ ਹੋ। ਇਸ ਕਰਕੇ ਆਉਣ ਵਾਲਾ ਸਮਾਂ ਜਿਹੜਾ ਹੈਗਾ, ਤੁਹਾਡੇ ਜਿਹੜੇ ਕੱਚੇ ਚਿੱਠੇ ਆ ਉਹ ਫਰੋਲਣ ਦਾ ਆਇਆ ਹੋਇਆ ਔਰ ਉਹ ਫਰੋਲੇ ਜਾਂਦੇ ਰਹਿਣਗੇ, ਪੰਜਾਬੀ ਹਿਸਾਬ ਲੈਣਗੇ। ਹੁਣ ਬਾਲ ਜਿਹੜੀ ਹੈਗੀ ਹੈ ਪੰਜਾਬੀਆਂ ਦੀ ਡੀ ਦੇ ਵਿੱਚ ਹੈਗੀ ਹੈ। ਇਸ ਸਟੇਟ ਨੂੰ ਜੇ ਬਚਾ ਸਕਦਾ ਹੈ ਤਾਂ ਸਿਰਫ ਤੇ ਸਿਰਫ ਐਨਆਰਆਈ ਬਚਾ ਸਕਦਾ ਹੈ। ਇਹ ਮੁਰਦਿਆਂ ਦੀ ਸਟੇਟ ਹੈ, ਇਸ ਸਟੇਟ ਚੋਂ ਜਾਗਣਾ ਬਹੁਤ ਔਖਾ ਹੈ। ਅਸੀਂ 15 ਕਰੋੜ ਜਿੱਦੇ ਉੱਠਾਂਗੇ, ਉਦੇ ਕਾਮਯਾਬ ਹੋਵਾਂਗੇ। 3 ਕਰੋੜ ਜਿਹੜੇ ਹੈਗੇ ਆ ਨੱਪ ਲਏ ਗਏ ਆ, ਦੱਬ ਲਏ ਗਏ ਆ। ਜੁਡੀਸ਼ੀਅਲ।